ਅੱਜ ਤੁਸੀਂ ਜਿਸ ਗੁਰੂ ਘਰ ਦੇ ਦਰਸ਼ਨ ਕਰ ਰਹੇ ਹੋ, ਇਹ ਦਰਬਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬੁਲੰਦਪੁਰੀ ਸਾਹਿਬ ਹੈ। ਇਹ ਦੁਨੀਆ ਦਾ ਸਭ ਤੋਂ ਵੱਡਾ ਨਿਸ਼ਾਨ ਸਾਹਿਬ ਹੈ। ਅੱਗੇ ਜਾ ਕੇ ਤੁਹਾਨੂੰ ਨੇੜੇ ਤੋਂ ਦਰਸ਼ਨ ਕਰਵਾਉਂਦੇ ਹਾਂ ਤੇ ਇਸ ਨਿਸ਼ਾਨ ਸਾਹਿਬ ਦਾ ਅਤੇ ਇਸ ਗੁਰੂ ਘਰ ਦਾ ਇਤਿਹਾਸ ਅੱਗੇ ਜਾ ਕੇ ਦਰਸ਼ਨ ਕਰਵਾਉਂਦੇ ਹਾਂ।
ਆਵੋ ਸੱਜਣਾ, ਆਓ ਦੇਖਾਂ ਦਰਸ਼ਨ ਤੇਰਾ ਰਾਮ, ਆਓ ਦੇਖਾਂ ਦਰਸ਼ਨ ਤੇਰਾ ਰਾਮ। ਘਰ ਆਪਣੇ ਖੜੀ ਤੱਕਣਾ, ਮੈਂ ਮਨ ਚਾਉ ਘਨੇਰਾ ਰਾਮ। ਘਰ ਆਪਣੇ ਖੜੀ ਤੱਕਣਾ, ਮੈਂ ਮਨ ਚਾਉ ਘਨੇਰਾ ਰਾਮ।
ਇਹ ਗੁਰਦੁਆਰਾ ਸਾਹਿਬ ਤੋਂ ਸਭ ਤੋਂ ਉੱਪਰ ਜੋ ਇਮਾਰਤ ਬਣੀ ਹੋਈ ਹੈ, ਇਸ ਨੂੰ ਹਵਾ ਮਹਿਲ ਕਿਹਾ ਜਾਂਦਾ ਹੈ। ਇੱਥੇ ਸਰਦੀਆਂ ਅਤੇ ਗਰਮੀਆਂ ਵਿੱਚ ਹਰ ਐਤਵਾਰ ਨੂੰ ਦੀਵਾਨ ਸਜਾਏ ਜਾਂਦੇ ਹਨ। ਇੱਥੇ ਗਰਮੀਆਂ ਵਿੱਚ ਦਰਬਾਰ ਸਜਾਇਆ ਜਾਂਦਾ ਹੈ ਅਤੇ ਜੋ ਇਹ ਸਾਹਮਣੇ ਦੇਖ ਰਹੇ ਹੋ, ਇੱਥੇ ਹਮੇਸ਼ਾ ਸਰਦੀਆਂ ਵਿੱਚ ਦੀਵਾਨ। ਇਹ ਹੈ ਸੰਗਤ ਜੀ ਦੁਨੀਆ ਦਾ ਸਭ ਤੋਂ ਵੱਡਾ ਨਿਸ਼ਾਨ ਸਾਹਿਬ, ਜੋ 1.5 ਸਾਲ ਦੇ ਵਿੱਚ ਮੁਕੰਮਲ ਹੋਇਆ। ਇਸ ਨੂੰ ਡਿਜ਼ਾਈਨ ਕੈਨੇਡਾ ਦੇ ਇੰਜੀਨੀਅਰਾਂ ਨੇ ਕੀਤਾ ਸੀ ਅਤੇ ਚੀਨ ਵਿੱਚ ਇਸ ਨੂੰ ਤਿਆਰ ਕੀਤਾ ਗਿਆ। ਪੰਜਾਬ ਵਿੱਚ ਇਸ ਨੂੰ ਸਮੁੰਦਰੀ ਜਹਾਜ਼ ਰਾਹੀਂ ਲੈ ਕੇ ਆਏ ਸਨ। 21 ਟਨ 21 ਕਿਲੋ ਇਸ ਦਾ ਵਜ਼ਨ ਹੈ। 255 ਫੁੱਟ ਉੱਚਾ ਹੈ ਨਿਸ਼ਾਨ ਸਾਹਿਬ ਅਤੇ ਇਸ ਨੂੰ 450 ਮੀਟਰ ਚੋਲਾ ਸਾਹਿਬ ਲੱਗਦਾ ਹੈ। ਇਸ ਗੁਰੂ ਘਰ ਦੀ ਕੱਲੀ ਕੱਲੀ ਇਮਾਰਤ ਬੜੀ ਸੋਚ ਸਮਝ ਕੇ ਬਣਾਈ ਗਈ ਹੈ। ਜੋ ਤੁਸੀਂ ਸਾਹਮਣੇ ਦੋ ਬੁੰਗੇ ਸਜੇ ਦਿਖ ਰਹੇ ਹਨ, ਇੱਕ ਹੈ ਮੇਰੀ ਦਾ ਤੇ ਦੂਸਰਾ ਹੈਗਾ ਪੀਰੀ ਦਾ। ਇਹ ਉਹੀ ਹੈ ਸੰਗਤ ਜੀ ਜਿੱਥੇ ਆਪਾਂ ਦੇਖਿਆ ਸੀ ਹਵਾ ਮਹਿਲ, ਤੇ ਜੋ ਵਿਚਾਲੇ ਦੇਖਿਆ ਸੀ ਉੱਥੇ ਸਰਦੀਆਂ ਦੇ ਹਿਸਾਬ ਨਾਲ ਮਹਾਰਾਜ ਸਜਾਏ ਜਾਂਦੇ ਹਨ।